ਨਰੇਸ਼ਨਨ ਰਾਜਾ ਫਾਉਂਡਰੀ ਰੇਲਵੇ ਰੋਡ ਬਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਹੀ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦਾ ਹਿਸਾਬ ਕਰਤੀ 80000 ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫਿਰ ਕੱਲ ਰਾਤੀ ਫਿਰ ਚੋਰਾਂ ਨੇ ਆ ਕੇ ਜਿਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ARING ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਆ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਹੁੰਦਾ ਇਹਦਾ ਮਤਲਬ ਹੈ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਇਥੇ ਰਾਤੀ ਫੱਟੀਆਂ ਚ ਸੌਆਇਆ ਕਰੀਏ ਯਾ ਤਾਂ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ 10 ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਆ ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾ ਕੇ ਲਾ ਗਏ ਆ ਪਰਸੋਂ ਚ ਉੱਥੇ ਹੋਈ ਹੈ ਚੋਰੀ ਰੋਜ਼ ਸੋਨੇ ਪਾਇਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਕੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਦਾ ਸਵਾਏ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਹੀ ਅੱਜ ਵੀ ਲਿਖਾਈ ਆ ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਛ ਹੋਰ ਨਹੀਂ ਕੀਤਾ ਨਾ ਤਫੀਸ਼ ਕੀਤੀ ਹੈ ਚੋਰ ਕਿਧਰੋਂ ਆਇਆ ਕੀ ਕੀਤਾ ਕੁਝ ਨਹੀਂ ਹੈਗਾ ਕਿ ਕਾਰਵਾਈ ਬਿਲਕੁਲ ਉਹਨਾਂ ਨੂੰ ਹਨਮੂਹ ਲੱਗ ਗਿਆ ਵਾ ਉਹ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਸੀਸੀ ਬੀ ਵੀ ਦੀ ਹੋਣ ਅਸੀਂ ਦੇਖ ਰਹੇ ਹਾਂ ਕਿ ਆਇਆ ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗਾ ਕਿੰਨੀ ਗੱਲ ਨੁਕਸਾਨ ਲੱਗਦਾ ਤੁਹਾਨੂੰ ਹੁਣ ਫਿਰ ਲੱਖ ਰੁਪਏ ਦਾ ਗੋਲ ਦਾ ਫਿਰ ਨੁਕਸਾਨ ਆਗਾ ਤੇ ਰੇਲਵੇ ਰੋਡ ਮਟਾਲਾ ਸਰਪਟੀਪਲ ਅਟੈਂਪਟਸ ਨਹੀਂ ਹੋਈਆਂ ਨੇ ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਹੈ ਫੇਰ ਥੋੜੀ ਵੱਡੀ ਹੋ ਜਾਂਦੀ ਹੈ ਉਹ ਕਾਫੀ ਸ਼ਿਕਾਇਤਾਂ ਸਨ ਸੀਆਰ ਨੂੰ ਅੱਤੇ ਤੇ ਕੀਤਾ ਸੀ ਬਟ ਇਹ ਪ੍ਰਭਾਵਸ਼ਾਲੀ ਤੌਰ ਤੇ ਰੁਕ ਨਹੀਂ ਰਹੀ ਉਹ ਤਾਂ ਮੈਂ ਇੱਕ ਵਾਰੀ ਆਪ ਜਾਇਦਾ ਲੈਣਾ ਚਾਹਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚ ਹੋਂਦੀ ਹੈ ਨਾ ਉਹ ਮੈਂ ਇੱਥੇ ਜਿਹਨਾਂ ਦੇ ਚੋਰੀ ਪੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮਹਤਵਪੂਰਨ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਥੇ ਹੋਵੇ ਉਹ ਪਹੁੰਚ ਸਕਦਾ ਉਹਨਾਂ ਦੇ ਅਨੁਮਾਨ ਦਾ ਜ਼ਮਾਨਦਾਰ ਰਸਤਾ ਉਹ ਦੇਖ ਰਹੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮਹੱਤਵਪੂਰਨ ਚੀਜ਼ ਹੈ ਤਾਂ ਕਿ ਬੇਸਿਕਲੀ ਇੱਥੇ ਸਾਰੀ ਪੂਰਾ ਪਟਾਲਾ ਦੀ ਲੋਹੇ ਦਾ ਸਮਾਨ ਦਾ ਜਾਂ ਆਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦੱਲੇ ਖਲਾਅ ਕਰ ਦਿੰਦੀ ਹੈ ਤੇ ਕੋਈ ਉਹ ਵੀ ਤਾਂ ਉਹਦੇ ਵਿੱਚ ਚੋਰੀ ਹੋ ਜਾਂਦੀ ਹੈ ਛੋਟੀ ਚੋਰੀ ਉਹਨਾਂस्ते ਵੱਡੀ ਬਣ ਜਾਂਦੀ ਹੈ ਤੇ ਇਸ ਨੂੰ ਜਿਹੜਾ ਵੀ ਲੂਪ ਹੋਦਾ ਉਹਨੂੰ ਫਲੱਜਨ ਕਰਨਾ ਜ਼ਰੂਰੀ ਹੈ ਉਹ ਉਹਦੇ ਮੁਤਲਕੀ ਮੈਂ ਆਪ ਕੋ ਦਿਖਾਉਂਦਾ ਨਰੇਸ਼ਾਨ ਰਾਜਾ ਫਾਉਂਡਰੀ ਰੇਲਵੇ ਰੋਡ ਪਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਹੀ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦੋਂ ਹੀ 70-80 ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਜਿਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ARING ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ ਉਹਨੇ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਇਹਦਾ ਮਤਲਬ ਹੈ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਇਥੇ ਰਾਤੀ ਫਟਣੀਆਂ ਚ ਸਵਾਇਆ ਕਰੀਏ ਯਾ ਤਾਂ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ ਦਸਾਂ ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗਵਾਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਆ ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾ ਕੇ ਲਾ ਗਏ ਆ ਪਰਸੋਂ ਜੋਤ ਹੋਈ ਹੈ ਚੋਰੀ ਰੋਇ ਜਦੋਂ ਸੋਨੇ ਪਾਇਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਗਾ ਸਵਾਏ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਸੀ ਅੱਜ ਵੀ ਲਿਖਾਈ ਆ ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਛ ਹੋਰ ਨਹੀਂ ਕੀਤਾ ਨਾ ਤਫੀਸ਼ ਕੀਤੀ ਹੈ ਚੋਰ ਕਿਧਰੋਂ ਆਏ ਕੀ ਕੀਤਾ ਕੁਝ ਨਹੀਂ ਹੈਗਾ ਕਿ ਕਾਰਵਾਈ ਬਿਲਕੁਲ ਉਹਨਾਂ ਨੂੰ ਹਣਮੂ ਲੱਗ ਗਿਆ ਵਾ ਹੋਰ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਸੀਸੀ ਬੀ ਵੀ ਦੀ ਹੋਣਾ ਸੀ ਦੇਖ ਰਹੇ ਆ ਕਿ ਆਇਆ ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗਾ ਕਿੰਨੀ ਗੱਲ ਨੁਕਸਾਨ ਲੱਗਦਾ ਤੁਹਾਨੂੰ ਹੁਣ ਫਿਰ ਲੱਖ ਰੁਪਏ ਦਾ ਗੋਲ ਦਾ ਫਿਰ ਨੁਕਸਾਨ ਆਗਾ ਤੇ ਸੀਸੀ ਆਪ ਰੱਖਤੇ ਤੇ ਕੀਤਾ ਸੀ ਬਟ ਇਹ ਰਕਤੇ ਤੌਰ ਤੇ ਰੁਕ ਨਹੀਂ ਰਹੀ ਤੇ ਉਹਦਾ ਮੈਂ ਇੱਕ ਵਾਰੀ ਆਪ ਜਿਆਦਾ ਲੈਣਾ ਚਾਹਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ ਕਿਸ ਤਰ੍ਹਾਂ ਦੀ ਕਿਹੜੀ ਪਾਕਟ ਦੇ ਵਿੱਚੋਂ ਹੁੰਦੀ ਹੈ ਨਾ ਉਹ ਮੈਂ ਇੱਥੇ ਜਿਹਨਾਂ ਦੇ ਜੋੜੀ ਬੱਲੇ ਹੋਈਆਂ ਜਾਂ ਦੇ ਲੈ ਕੇ ਦੇ ਮੁੱਦਵਰ ਨੇ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿਥੋਂ ਦੇ ਉੱਪਰ ਸਕਦਾ ਉਹਨਾਂ ਦੇ ਅਨੁਮਾਨ ਦਾ ਜ਼ਮਾਨਦਾਰ ਵਾਫਰ ਉਹ ਦੇਖ ਰਹੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮਹਤਵਪੂਰਨ ਹੈ ਕਿ ਬੇਸਿਕਲੀ ਇੱਥੇ ਸਾਰੀ ਪੂਰਬ ਪਟਾਲੇ ਦੀ ਲੋਹੇ ਦਾ ਸਮਾਨ ਦਾ ਜਾਂ ਆਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦੰਦੇ ਖਲਾਅ ਦਿੰਦੀ ਹੈ ਤੇ ਕੋਈ ਲੋਕ ਦੀ ਤਾਰ ਦੇ ਵਿੱਚ ਛੋਟੀ ਹੋਵੇ ਛੋਟੀ ਚੋਰੀ ਉਹਨਾਂਸੇ ਵੱਡੀ ਬਣ ਜਾਂਦੀ ਹੈ ਇਹ ਇਸ ਨੂੰ ਜਿਹੜਾ ਵੀ ਲੂਪ ਹੋਣਾ ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ ਤੇ ਉਹਦੇ ਹੁਣ ਲੱਗੀ ਮੈਂ ਆਪ ਕੋਲ ਵੀ